ਆਮ ਆਦਮੀ ਪਾਰਟੀ ਦੇ ਵੱਲੋਂ ਦਸ ਫਰਵਰੀ ਨੂੰ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦੇ ਰਾਹੌਣ ਵਿਖੇ ਮਹਾ ਰੈਲੀ ਕੀਤੀ ਜਾ ਰਹੀ ਹੈ ਤੇ ਰੈਲੀ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਮਦ ਨੂੰ ਦੇਖਦੇ ਹੋਏ ਸੁਰੱਖਿਆ ਪ੍ਰਬੰਧ ਮੁਕੰਮਲ ਕੀਤੇ ਜਾ ਰਹੇ ਨੇ। ਤੇ ਉੱਥੇ ਬੁੱਧਵਾਰ ਨੂੰ ਏਡੀਜੀਪੀ ਪ੍ਰਵੀਨ ਸਿਨਹਾ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ ਨੇ। ਉਹਨਾਂ ਡੀਆਈਜੀ ਲੁਧਿਆਣਾ ਰੇਂਜ ਧਨਪ੍ਰੀਤ ਕੌਰ, ਐਸਐਸਪੀ ਖੰਨਾ ਅਮਨੀਤ ਕੌਂਡਲ ਦੇ ਨਾਲ ਰੈਲੀ ਵਾਲੀ ਥਾਂ ਅਤੇ ਆਸ-ਪਾਸ ਦੇ ਇਲਾਕਿਆਂ ਦਾ ਨਿਰੀਖਣ ਵੀ ਕੀਤਾ।
ਜਿਹੜੀ ਆਮ ਤਿਆਰੀਆਂ ਹੁੰਦੀਆਂ ਨੇ ਸਿਕਿਉਰਿਟੀ ਪੱਖੋਂ, ਲੋਕਾਂ ਦੀ ਫੈਸਿਲਿਟੇਸ਼ਨ ਪੱਖੋਂ, ਉਹ ਸਾਰੀ ਤਿਆਰੀਆਂ ਕਰ ਰਹੇ ਨੇ। ਵੀ we will ensure ਕਿ ਇੱਕ ਬਿਲਕੁਲ ਹੀ ਇਸ ਤਰ੍ਹਾਂ ਦਾ ਅਰੇਂਜਮੈਂਟ ਹੋਵੇ ਤਾਂ ਕਿ ਜਿਹੜੇ ਰੈਲੀ ਅਟੈਂਡ ਕਰਨ ਆ ਰਹੇ ਨੇ ਉਹ ਵੀ ਸੌਖਾ ਫੀਲ ਕਰਨ, ਉਹ ਉਹਨਾਂ ਦੀ ਫਲੋ ਅੱਛੇ ਢੰਗ ਨਾਲ ਹੋ ਸਕੇ ਤਾਂ ਕਿ ਉਹ ਆਰਾਮ ਨਾਲ ਔਰ ਬਿਨਾਂ ਤਕਲੀਫ ਦੇ ਰੈਲੀ ਸਾਈਟ ਤੇ ਪਹੁੰਚ ਸਕਣ, ਤੇ ਨਾਲ ਹੀ ਸਾਡੀ ਸਿਕਿਉਰਿਟੀ ਅਰੇਂਜਮੈਂਟਸ ਇਸ ਤਰ੍ਹਾਂ ਦੀ ਹੋਵੇ ਤਾਂ ਕਿ ਕੋਈ ਕਮੀ ਨਾ ਰਹਿ ਸਕੇ।
ਸਰ, ਕੋਈ ਰੂਟ ਪਲਾਨ ਵੀ ਬਣਾਏ ਗਏ ਨੇ ਜਿਹੜੇ ਇਹਦੇ ਲਈ?
ਜੀ, ਰੂਟ ਪਲਾਨ ਬਣੇ ਨੇ, ਕੱਲ ਤੱਕ ਆਪਾਂ ਮੀਡੀਆ 'ਚ ਦੇ ਦਾਂਗੇ। ਜਿੰਨੇ ਵੀ ਇੱਥੇ ਗੱਡੀਆਂ ਆ ਰਹੇ ਹੈ ਆ ਰਹੀਆਂ ਨੇ, ਜੋ ਵੀ ਉਹਨਾਂ ਦੇ ਆਰਗੇਨਾਈਜ਼ਰਸ ਨੇ, ਸੰਯੋਜਕ ਸੰਯੋਗ ਸੰਯੋਜਕ ਹੈਗੇ ਨੇ, ਉਹਨਾਂ ਨੂੰ ਆਪਾਂ ਸਾਰੇ ਨੂੰ ਡਿਸਟ੍ਰੀਬਿਊਟ ਕਰ ਦਾਂਗੇ ਤਾਂ ਕਿ ਸਾਰੇ ਨੂੰ ਪਹਿਲੇ ਐਡਵਾਂਸ 'ਚ ਪਤਾ ਰਵੇ ਕਿ ਕਿਹੜੇ ਰਸਤਾ ਲੈ ਕੇ ਉਹਨਾਂ ਨੇ ਆਉਣਾ ਹੈ।
ਜਿਸ ਤਰ੍ਹਾਂ ਸਰ ਆਮ ਲੋਕਾਂ ਨੂੰ ਦੇਖਿਆ ਜਾਂਦਾ ਕਿ ਕਾਫੀ ਪ੍ਰੋਬਲਮ ਹੁੰਦੀ ਆ, ਉਹਨੂੰ ਦੇਖਦੇ ਹੋਏ ਕੋਈ ਵਿਸ਼ੇਸ਼ ਰੂਟ ਪਲਾਨ ਬਣਾਏ ਨੇ ਤਾਂ ਕਿ ਜਿਹੜਾ ਨੈਸ਼ਨਲ ਹਾਈਵੇ ਦਾ ਟ੍ਰੈਫਿਕ ਆ ਉਹ ਜ਼ਿਆਦਾ ਪ੍ਰਭਾਵਿਤ ਨਾ ਹੋਵੇ?
ਜੀ, ਦੇਖੋ, ਇਹ ਖੰਨੇ ਦੇ ਵਿੱਚ ਜਿਵੇਂ ਤੁਸੀਂ ਦੇਖ ਰਹੇ ਹੋ ਔਰ ਮੈਂ ਵੀ ਅੱਜ ਸਵੇਰ ਤੋਂ ਆਪਾਂ ਏਰੀਆ 'ਚ ਘੁੰਮ ਰਹੇ ਹਾਂ, ਸੜਕਾਂ ਥੋੜੀ ਨੈਰੋ ਹੈਗੀਆਂ, ਉਹ ਸਾਡੇ ਲਈ ਇੱਕ ਚੈਲੰਜ ਹੈ, ਲੇਕਿਨ ਆਪਾਂ ਇਨਸ਼ੋਰ ਕਰਾਂਗੇ ਕਿ ਕੋਈ ਵੀ ਮੇਨ ਰੋਡ ਜਿਹੜਾ ਨੈਸ਼ਨਲ ਹਾਈਵੇ ਟਾਈਪ ਦਾ ਰੋਡ ਹੈ ਉਹਨੂੰ ਪੱਕੇ ਤੌਰ ਤੇ ਨਾ ਬੰਦ ਕੀਤਾ ਜਾਵੇ। ਲਿਮਿਟਿਡ ਰੈਸਟ੍ਰਿਕਸ਼ਨਸ ਹੋ ਸਕਦੀਆਂ ਨੇ, ਹੋ ਸਕਦਾ ਆਪਾਂ ਵੱਡੀ ਗੱਡੀਆਂ ਨੂੰ ਕਿਥੋਂ ਡਾਇਵਰਟ ਕਰੀਏ। So all that planning is on, but ਜੋ ਵੀ ਆਪਾਂ ਕਰਾਂਗੇ ਇਨ ਐਡਵਾਂਸ ਲੋਕਾਂ ਨੂੰ ਦੱਸ ਦਾਂਗੇ ਤਾਂ ਕਿ ਲੋਕ ਆਪਣੇ ਦਿਨ ਚਰਿਆ ਨੂੰ ਉਸੇ ਢੰਗ ਨਾਲ ਪਲਾਨ ਕਰ ਸਕਣ।
ਤੇ ਬਾਕੀ ਪਾਰਕਿੰਗ ਨੂੰ ਲੈ ਕੇ ਕਿੰਨੇ ਪ੍ਰਬੰਧ ਕੀਤੇ ਗਏ ਨੇ, ਪਾਰਕਿੰਗ ਜ਼ੋਨ ਕਿੰਨੇ ਬਣਾਏ ਗਏ ਨੇ ਜੀ?
ਪਾਰਕਿੰਗ ਜ਼ੋਨ ਅਭੀ ਫਿਲਹਾਲ ਤੁਸੀਂ ਦੇਖ ਰਹੇ ਹੋ ਚਾਰ ਪੰਜ ਜ਼ੋਨਾਂ ਹੈਗੀਆਂ, but things are under process. ਆਪਾਂ ਕੱਲ ਤੱਕ ਇਹਨੂੰ ਫਾਈਨਲਾਈਜ਼ ਕਰ ਦਾਂਗੇ, ਲੇਕਿਨ ਆਪਾਂ ਸਫੀਸ਼ੀਐਂਟ ਪਾਰਕਿੰਗ ਬਣਾ ਰਹੇ ਹਾਂ ਤਾਂ ਕਿ ਕੋਈ ਵੀ ਗੱਡੀ ਆ ਰਹੀ ਹੈ ਉਹਨਾਂ ਲਈ ਆਪਾਂ ਉਹਨਾਂ
ਅ, ਬੜੀਆਂ ਵਾਰ ਫੁਟਿੰਗ ਲੈਵਲ ਤੇ ਰੈਲੀ ਦੀਆਂ ਤਿਆਰੀਆਂ ਚੱਲ ਰਹੀਆਂ। ਹੁਣ ਵੀ ਅਸੀਂ ਸਾਰੇ ਜਣੇ, ਤੁਸੀਂ ਦੇਖ ਸਕਦੇ ਹੋ, ਰੈਲੀ ਸਾਈਟ ਤੇ ਹੈ ਤੇ ਅੱਜ ਉਰੇ ਏਡੀਜੀਪੀ ਪਹੁੰਚੇ ਨੇ ਤੇ ਨਾਲ ਡੀਸੀ ਲੁਧਿਆਣਾ ਤੇ ਨਾਲ ਐਸਐਸਪੀ ਖੰਨਾ, ਤੇ ਇਸ ਦੇ ਨਾਲ ਵੱਖ-ਵੱਖ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਵੀ ਉਰੇ ਪਹੁੰਚੇ ਹੋਏ ਹੈ। ਔਰ ਰੈਲੀ ਦੀਆਂ ਤਿਆਰੀਆਂ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ ਤਕਰੀਬਨ ਪੰਜ ਏਕੜ ਤੋਂ ਉੱਤੇ ਦੀ ਜਗ੍ਹਾ ਦੇ ਵਿੱਚ ਪੰਡਾਲ ਲੱਗ ਰਿਹਾ ਔਰ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਾ ਆਵੇ, ਨਾ ਮੋਬਿਲਾਈਜੇਸ਼ਨ 'ਚ ਬੰਦਿਆਂ ਨੂੰ ਆਉਣ ਨੂੰ ਕੋਈ ਤੇ ਨਾ ਲੰਗਰ ਪਾਣੀ ਦੇ ਵਿੱਚ ਕੋਈ ਦਿੱਕਤ ਆਵੇ, ਕਿਉਂਕਿ ਜਿਹੜੇ ਬੰਦੇ ਦੂਰੋਂ ਚੱਲ ਕੇ ਆਉਣਗੇ ਉਹਨਾਂ ਨੂੰ ਆਉਂਦੇ ਸਾਰ ਪ੍ਰਸ਼ਾਦਾ ਪਾਣੀ ਛਕਾਉਣਾ ਤੇ ਇਹ ਫਰਜ਼ ਵੀ ਬਣਦਾ ਸਾਡਾ ਸਾਰਿਆਂ ਦਾ। ਔਰ ਇਸ ਦੇ ਨਾਲ ਨਾਲ ਜਿਹੜਾ ਹੋਰ ਵੀ ਜਿਹੜੀਆਂ ਬੇਸਿਕ ਐਮਿਨਿਟੀਜ਼ ਨੇ, ਕਿਉਂਕਿ ਜਦੋਂ ਸਵੇਰੇ ਸਾਝਰੇ ਕਈ ਏਰੀਆ 'ਚੋਂ ਬੰਦੇ ਚੱਲਦੇ ਨੇ ਤਾਂ ਬਾਥਰੂਮ ਵਗੈਰਾ ਦਾ ਸਾਰਾ ਇੰਤਜ਼ਾਮ ਹੈ ਉਰੇ ਬਹੁਤ ਵਧੀਆ, ਜਾਣੀ ਕਿ ਅਸੀਂ ਇੱਕ ਸਿਸਟਮ ਸੈਟਅਪ ਕਰ ਰਹੇ ਹਾਂ ਔਰ ਇਹ ਜਿਹੜੀ ਰੈਲੀ ਹੋਊਗੀ ਇਹ ਆਪਣੇ ਆਪ 'ਚ ਇੱਕ state of the art rally ਹੋਊਗੀ।
ਤੇ ਇਲਾਕੇ ਦੇ ਲੋਕਾਂ ਨੂੰ ਬੜੀ ਉਮੀਦ ਹੈ ਕਿ ਜਿਸ ਤਰ੍ਹਾਂ ਦੋ ਸੀ ਐਮ ਆ ਰਹੇ ਨੇ, ਕਿ ਹੋਰ ਥਾਵਾਂ 'ਤੇ ਵੀ ਵੱਡੇ ਐਲਾਨ ਹੋਏ ਸੀ, ਕੀ ਲੱਗਦਾ ਕਿ ਇੱਥੋਂ ਵੀ ਕੋਈ ਤੋਹਫਾ ਦੇ ਕੇ ਜਾਣਗੇ?
ਬਿਲਕੁਲ ਦੇਣਗੇ ਜੀ, ਹੰਡਰਡ ਪਰਸੈਂਟ। ਪੰਜਾਬ ਲਈ, ਸਮੁੱਚੇ ਪੰਜਾਬ ਲਈ ਬਹੁਤ ਵੱਡਾ ਉਰੋਂ ਐਲਾਨ ਹੋਊਗਾ ਔਰ ਉਸ ਐਲਾਨ ਨੂੰ ਉਹਦਾ ਜਿਹੜਾ ਬੈਨੀਫਿਟ ਹੈ ਉਹ ਪੂਰੇ ਪੰਜਾਬ ਦੇ ਜਿਹੜੇ ਆਪਣੇ ਖਾਸ ਕਰਕੇ ਮੈਂ ਕਹੂੰਗਾ ਜ਼ਰੂਰਤਮੰਦ ਵਰਗ ਹੈ ਜਿਹੜਾ, ਉਹਨੂੰ ਵੱਡਾ ਲਾਹਾ ਮਿਲਣਾ ਇਸ ਐਲਾਨ ਦੇ ਨਾਲ। ਬਾਕੀ ਅਸੀਂ ਖੰਨੇ ਹਲਕੇ ਦੇ ਨਿਮਿਤ ਬੇਨਤੀ ਸੀ ਐਮ ਸਾਹਿਬ ਦੇ ਅੱਗੇ ਆਪਣੇ ਜੋ ਸਾਡੀਆਂ ਜ਼ਰੂਰੀ ਮੰਗਾਂ ਨੇ ਉਹ ਰੱਖਾਂਗੇ ਤੇ ਬੜੀ ਆਸ ਤੇ ਉਮੀਦ ਕਰਦੇ ਹਾਂ, ਕਿਉਂਕਿ ਇਹ ਪਹਿਲੇ ਸੀ ਐਮ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਜਿਨ੍ਹਾਂ ਦੇ ਤੱਕ ਐਕਸੈਸਿਬਿਲਟੀ ਬਹੁਤ ਜ਼ਿਆਦਾ ਸੌਖੀ ਹੈ। ਨਹੀਂ ਪਹਿਲੇ ਮੁੱਖ ਮੰਤਰੀ ਤਾਂ ਨਾ ਮਿਲਦੇ ਸੀ ਨਾ ਦਿਖਦੇ ਸੀ। ਹੁਣ ਜੇ ਸਾਨੂੰ ਕੋਈ ਵੀ ਮਤਲਬ ਕਿ ਇੰਨੀ ਜਿੰਨੀ ਕੁ ਵੀ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਅਸੀਂ ਸੀ ਐਮ ਸਾਹਿਬ ਨੂੰ ਬੜੇ ਈਜ਼ੀਲੀ ਜਾ ਕੇ ਮਿਲ ਲੈਂਦੇ ਹਾਂ ਔਰ ਉਹਦਾ ਮਸਲਾ ਵੀ ਹੱਲ ਹੋ ਜਾਂਦਾ। ਸੋ।